ਲਓ ਜੀ, ਜੇਕਰ ਤੁਸੀਂ ਕੋਈ ਕੰਮਕਾਰ ਸ਼ੁਰੂ ਕਰਨਾ, ਕੋਈ ਦੁਕਾਨ ਖੋਲਣੀ ਆ ਜਾਂ ਕੋਈ ਬਿਜ਼ਨਸ ਸਟਾਰਟ ਕਰਨਾ ਜਾਂ ਫਿਰ ਘਰ ਦੀ ਉਸਾਰੀ ਕਰਨੀ ਆ ਜਾਂ ਕੋਈ ਗੱਡੀ ਕਾਰ ਖਰੀਦਣ ਚੱਲੇ ਹੋ, ਤਾਂ ਸਭ ਤੋਂ ਪਹਿਲਾਂ ਇਸ ਪਖੰਡੀ ਨਾਲ ਸੰਪਰਕ ਜ਼ਰੂਰ ਕਰ ਲਿਓ। ਕਿਤੇ ਤੁਸੀਂ ਚੀਜ਼ ਘਰੇ ਲਿਆਓ ਤੇ ਘਰੇ ਲਿਆ ਕੇ ਤੁਹਾਡੀ ਕਾਰ ਖਰਾਬ ਹੋ ਜਾਵੇ, ਜਾਂ ਤੁਹਾਡੀ ਕਾਰ ਕਿਸੇ ਹਾਦਸੇ ਦਾ ਸ਼ਿਕਾਰ ਹੋ ਜਾਵੇ, ਜਾਂ ਤੁਹਾਡੇ ਘਰ ਦਾ ਲੈਂਟਰ ਪੈਂਦਾ ਪੈਂਦਾ ਢਹਿ ਜਾਵੇ, ਜਾਂ ਫਿਰ ਤੁਸੀਂ ਕੋਈ ਕੰਮ ਸ਼ੁਰੂ ਕਰ ਲਿਆ, ਉਹ ਬਿਜ਼ਨਸ ਸ਼ੁਰੂ ਕਰਨ ਤੋਂ ਪਹਿਲਾਂ ਠੱਪ ਹੋ ਜਾਵੇ। ਇਸ ਤੋਂ ਚੰਗਾ ਕਿ ਤੁਸੀਂ ਪਛਤਾਵੋ ਨਾ, ਤਾਂ ਪਹਿਲਾਂ ਇਹਨਾਂ ਪਖੰਡੀਆਂ ਕੋਲੋਂ ਪੁੱਛ ਲਿਆ ਕਰੋ, ਕਿਉਂਕਿ ਇਹਨਾਂ ਨੂੰ ਪਹਿਲਾਂ ਹੀ ਨਜ਼ਰ ਆ ਜਾਂਦਾ ਕਿ ਜੇਕਰ ਤੂੰ ਆਹ ਕੰਮ ਕਰੇਗਾ ਭਾਈ ਤੇਰਾ ਇਹ ਕੰਮ ਡੁੱਬ ਸਕਦਾ, ਤੇਰੇ ਪੈਸੇ ਖਰਾਬ ਹੋ ਜਾਣਗੇ। ਜੇਕਰ ਤੂੰ ਇੱਥੇ ਕੋਠੀ ਪਾਏਗਾ ਤੇ ਤੇਰੀ ਕੋਠੀ ਦਾ ਲੈਂਟਰ ਵੀ ਡਿੱਗ ਸਕਦਾ, ਤੇ ਜੇਕਰ ਤੂੰ ਕੋਈ ਕਾਰ ਖਰੀਦੇਗਾ ਤਾਂ ਉਹ ਘਰੇ ਆ ਕੇ ਖਰਾਬ ਹੋ ਸਕਦੀ ਹੈ। ਕਿਉਂਕਿ ਇਹ ਜਦੋਂ ਅੱਖਾਂ ਬੰਦ ਕਰਕੇ ਆਪਣੇ ਦੇਵੀ ਦੇਵਤਿਆਂ ਨੂੰ ਧਾਰਦੇ ਨੇ ਤਾਂ ਇਹਨਾਂ ਨੂੰ ਦੱਸ ਦਿੰਦੇ ਨੇ ਉਹ ਆ ਕੇ ਕਿ ਇਹਨੂੰ ਇਹ ਕੰਮ ਕਰਨ ਤੋਂ ਰੋਕ ਦੇ, ਕਿਉਂਕਿ ਇਸ ਕੰਮ ਦੇ ਵਿੱਚ ਇਸ ਦਾ ਨੁਕਸਾਨ ਹੋ ਸਕਦਾ ਜੇਕਰ ਇਹ ਕੰਮ ਕਰੂਗਾ। ਕਿਉਂਕਿ ਅਜਿਹੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਸਾਡੇ ਕਹਿਣ ਦਾ ਮਤਲਬ ਤਾਂ ਹੀ ਹੈ ਕਿ ਪਖੰਡੀਆਂ ਨੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਇਸ ਕਦਰ ਜਿਹੜਾ ਕਿ ਨੂੜ ਕੇ ਰੱਖਿਆ ਹੋਇਆ ਕਿ ਹੁਣ ਉਹ ਮਾੜੀ ਮੋਟੀ ਗੱਲ ਵੀ ਨਾ ਪਖੰਡੀਆਂ ਤੋਂ ਪੁੱਛ ਕੇ ਸ਼ੁਰੂ ਕਰਦੇ ਨੇ। ਤਸਵੀਰਾਂ ਦੇ ਵਿੱਚ ਇੱਕ ਸਰਦਾਰ ਸਰਦਾਰ ਵਿਅਕਤੀ ਪਖੰਡੀਆਂ ਦੇ ਜਾਲ ਦੇ ਵਿੱਚ ਫਸਿਆ ਹੋਇਆ, ਤਾਂ ਅਸੀਂ ਹੋਰ ਲੋਕਾਂ ਦੀ ਕੀ ਗੱਲ ਕਰਾਂਗੇ। ਉਹ ਆਪਣਾ ਕਾਰੋਬਾਰ ਸ਼ੁਰੂ ਕਰਨ ਤੋਂ ਪਹਿਲਾਂ ਪਖੰਡੀ ਕੋਲੇ ਆਉਂਦਾ ਤੇ ਪੁੱਛਦਾ ਕਿ ਮੈਂ ਦੁਕਾਨ ਖੋਲਣੀ ਆ, ਜੇ ਤੁਹਾਡੀ ਸਾਨੂੰ ਮਨਜ਼ੂਰੀ ਹੋਵੇ ਤਾਂ ਅਸੀਂ ਦੁਕਾਨ ਖੋਲ ਸਕਦੇ ਹਾਂ ਤਾਂ ਕਿ ਸਾਡੀ ਦੁਕਾਨ ਚੱਲੇ। ਤਾਂ ਉਸ ਤੋਂ ਬਾਅਦ ਉਹ ਦੋ ਮਿੰਟ ਅੱਖਾਂ ਬੰਦ ਕਰਕੇ ਪਤਾ ਨਹੀਂ ਕਿਹੜੇ ਜਿਹੜੇ ਕਿ ਉਹਨੂੰ ਧਾਰਦਾ ਆ, ਧਿਆਉਂਦਾ ਆ, ਤੇ ਉਸ ਤੋਂ ਕਹਿੰਦਾ ਨਾ ਨਾ ਇਹ ਕੰਮ ਨਾ ਕਰੀ, ਤੇਰੀ ਦੁਕਾਨ ਡੁੱਬ ਜਾਵੇਗੀ। ਸੋ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ, ਤਾਂ ਲੋਕਾਂ ਦੇ ਵੱਲੋਂ ਲੱਖਾਂ ਲਾਹਨਤਾਂ ਵੀ ਪਾਈਆਂ ਜਾਂਦੀਆਂ ਨੇ, ਖਾਸ ਕਰਕੇ ਕਿ ਸਰਦਾਰ ਵਿਅਕਤੀ ਵੀ ਪਖੰਡੀਆਂ ਦੇ ਜਾਲ ਦੇ ਵਿੱਚ ਫਸਿਆ ਹੋਇਆ। ਆਓ ਇੱਕ ਨਜ਼ਰ ਮਾਰਦੇ ਹਾਂ ਇਸ ਤਸਵੀਰ ਤੇ। ਖੈਰ, ਇਹ ਵੀਡੀਓ ਤਾਂ ਤੁਸੀਂ ਦੇਖ ਲਈ ਕੰਮਾਂ ਕਾਰ ਵਾਲੀ, ਤਾਂ ਹੁਣ ਇਸ ਤੋਂ ਬਾਅਦ ਇੱਕ ਹੋਰ ਵੀਡੀਓ ਤੋਂ ਵੀ ਨਜ਼ਰ ਮਾਰ ਲੈਂਦੇ ਹਾਂ, ਕਿਉਂਕਿ ਦੇਖਿਆ ਜਾ ਰਿਹਾ ਜਿਸ ਤਰੀਕੇ ਦੇ ਨਾਲ ਚਾਰੇ ਪਾਸੇ ਅੰਧ ਵਿਸ਼ਵਾਸ ਫੈਲਦਾ ਨਜ਼ਰ ਆ ਰਿਹਾ, ਤਾਂ ਲੋਕ ਵੀ ਵੱਡੇ ਪੱਧਰ ਤੇ ਇਹਨਾਂ ਪਖੰਡੀਆਂ ਦੇ ਕੋਲ ਜਾ ਕੇ ਆਪਣੇ ਦੁੱਖ ਦਰਦ ਦੱਸਦੇ ਨੇ, ਜਦ ਕਿ ਉਹਨਾਂ ਦਾ ਕੋਈ ਵੀ ਇੱਥੇ ਮਸਲਾ ਹੱਲ ਨਹੀਂ ਹੋਣ ਵਾਲਾ। ਤਸਵੀਰਾਂ ਦੇ ਵਿੱਚ ਇੱਕ ਜਿਹੜੀ ਕਿ ਜਨਾਨੀ ਆ, ਇੱਕ ਔਰਤ ਦੇ ਵੱਲੋਂ ਪੂਰਾ ਪਖੰਡ ਖਿੰਡਾਰਿਆ ਜਾ ਰਿਹਾ। ਦੇਖਿਆ ਜਾ ਰਿਹਾ ਕਿ ਕਿਸ ਤਰੀਕੇ ਦੇ ਨਾਲ ਉਹ ਇਹ ਸ਼ੋਅ ਕਰ ਰਹੀ ਹੈ ਕਿ ਮੇਰੇ ਵਿੱਚ ਕੋਈ ਆਤਮਾ, ਕੋਈ ਪਵਿੱਤਰ ਰੂਹ ਆ ਗਈ, ਕੋਈ ਦੇਵੀ ਦੇਵਤੇ ਨੇ ਮੇਰੇ ਅੰਦਰ ਵਾਸ ਕਰ ਲਿਆ, ਤੇ ਉਸੇ ਤਰੀਕੇ ਦੇ ਨਾਲ ਉਹ ਐਕਟਿੰਗ ਕਰਦੀ ਨਜ਼ਰ ਆ ਰਹੀ ਹੈ ਤੇ ਸਲੀਵਲੈਸ ਕੱਪੜੇ ਪਾਏ, ਵਧੀਆ ਫਿਟਿੰਗ ਫੁਟਿੰਗ ਵਾਲੇ ਕੱਪੜੇ ਪਾ ਕੇ ਉਸਦੇ ਵੱਲੋਂ ਪਖੰਡਵਾਦ ਕਰਿਆ ਜਾ ਰਿਹਾ ਤੇ ਲੋਕ ਵੀ ਵੱਡੀ ਗਿਣਤੀ ਦੇ ਵਿੱਚ ਉੱਥੇ ਬੈਠੇ ਨੇ। ਤਾਂ ਅਜਿਹੇ ਲੋਕਾਂ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਲੋਕ ਅਕਸਰ ਕਹਿੰਦੇ ਨੇ ਕਿ ਤੁਸੀਂ ਕਿਹੜਾ ਪਖੰਡਵਾਦ ਨੂੰ ਬੰਦ ਕਰ ਦੋਗੇ। ਠੀਕ ਹੈ, ਸਾਡੀ ਕੋਸ਼ਿਸ਼ ਜ਼ਰੂਰ ਹੈ ਕਿ ਲੋਕਾਂ ਨੂੰ ਸੁਚੇਤ ਕੀਤਾ ਜਾਵੇ, ਲੋਕਾਂ ਨੂੰ ਸਮਝਾਇਆ ਜਾਵੇ ਕਿ ਇਹਨਾਂ ਪਖੰਡੀਆਂ ਦੇ ਕੋਲ ਕੁਝ ਵੀ ਨਹੀਂ, ਕਿਉਂ ਆਪਣਾ ਸਮਾਂ ਜਿਹੜਾ ਤੁਸੀਂ ਜਾਇਆ ਕਰਦੇ ਹੋ।
ਅਜਿਹੇ ਪਖੰਡੀਆਂ ਦੇ ਕੋਲ ਜੇਕਰ ਕੁਝ ਹੁੰਦਾ ਤਾਂ ਇਹ ਆਪਣੇ ਬੱਚਿਆਂ ਨੂੰ ਹੁਣ ਵੱਡੇ ਅਫਸਰ ਲਵਾ ਸਕਦੇ ਸੀ, ਆਪ ਬਹੁਤ ਕੁਝ ਇਹ ਕਰ ਸਕਦੇ ਸੀ, ਪਰ ਤੁਹਾਡੇ ਚਾਰ ਪੈਸੇ ਦਿੱਤੇ ਹੋਇਆਂ ਤੇ ਹੀ ਆਪਣੀਆਂ ਕੋਠੀਆਂ ਕਾਰਾਂ ਖਰੀਦ ਰਹੇ ਨੇ। ਆਓ ਇੱਕ ਨਜ਼ਰ ਇਹਨਾਂ ਤਸਵੀਰਾਂ ਤੇ ਵੀ ਮਾਰ ਲੈਂਦੇ ਹਾਂ। ਫਿਰ ਕਿਸੇ ਨੇ ਸੱਚ ਹੀ ਕਿਹਾ ਕਿ ਜੇਕਰ ਕਿਸੇ ਦਾ ਕੰਮਕਾਰ ਨਹੀਂ ਚੱਲਦਾ ਤਾਂ ਉਹ ਬਾਬੇ ਬਣ ਜਾਓ, ਕਿਉਂਕਿ ਪਖੰਡੀਆਂ ਦੇ ਕੋਲ ਲੋਕ ਅੱਖਾਂ ਬੰਦ ਕਰਕੇ ਚਲੇ ਜਾਂਦੇ ਨੇ। ਪਖੰਡੀਆਂ ਦੇ ਆਪਦੇ ਘਰੇ 'ਚ ਰੋਟੀ ਨਾ ਬਣਦੀ ਹੋਵੇ, ਪਰ ਪਖੰਡੀਆਂ ਦੇ ਘਰੇ ਜਾ ਕੇ ਉੱਥੇ ਇਹਨਾਂ ਨੇ ਪੂਰੀ ਸੇਵਾ ਕਰਨੀ ਹੁੰਦੀ ਹੈ ਤੇ ਪੈਸੇ ਵੀ ਪੂਰੇ ਦੇਣੇ ਹੁੰਦੇ ਨੇ, ਚਾਹੇ ਆਪਣੇ ਗਹਿਣੇ ਵੇਚ ਕੇ ਕਿਉਂ ਨਾ ਦੇਣੇ ਪੈਣ। ਇਹਨਾਂ ਨੂੰ ਇਹ ਹੁੰਦਾ ਕਿ ਇੱਥੇ ਦਿੱਤਾ ਹੋਇਆ ਪੈਸਾ ਸ਼ਾਇਦ ਸਾਡੇ ਕੰਮਕਾਰ ਸਹੀ ਕਰਦੇ, ਅਸੀਂ ਇੰਨੀ ਤਾਂ ਕਮਾਈ ਕਰ ਹੀ ਲੈਣੀ ਹੈ ਜੇਕਰ ਸਾਡਾ ਕੰਮ ਚੱਲ ਗਿਆ, ਜੇਕਰ ਇਸ ਬਾਬੇ ਨੇ ਕੋਈ ਕਰਾਮਾਤ ਕਰਾਮਾਤ ਕਰ ਦਿੱਤੀ। ਜੇਕਰ ਅਜਿਹੀਆਂ ਕਰਾਮਾਤਾਂ ਘਰੇ ਬੈਠੇ ਹੋਣ ਲੱਗ ਜਾਣ ਤਾਂ ਇਹਨਾਂ ਲੋਕਾਂ ਨੂੰ ਪਖੰਡਪਣਾ ਕਰਨ ਦੀ ਜ਼ਰੂਰਤ ਹੀ ਨਾ ਪਵੇ। ਸੋ ਤੁਸੀਂ ਲੋਕ ਸਾਵਧਾਨ ਹੋ, ਸੁਚੇਤ ਹੋ, ਇਹਨਾਂ ਪਖੰਡੀਆਂ ਦੇ ਵਿੱਚ ਕੁਝ ਵੀ ਨਹੀਂ ਰੱਖਿਆ। ਹੁਣ ਤੱਕ ਅਸੀਂ ਅਨੇਕਾਂ ਖਬਰਾਂ ਵੀ ਦੇਖ ਚੁੱਕੇ ਹਾਂ ਕਿ ਪਖੰਡਬਾਦ ਦੇ ਵਿੱਚ ਲੋਕ ਆਪਣਾ ਸਭ ਕੁਝ ਬਰਬਾਦ ਕਰ ਦਿੰਦੇ ਨੇ, ਸਭ ਕੁਝ ਲੁਟਾ ਦਿੰਦੇ ਨੇ ਤੇ ਉਸ ਤੋਂ ਬਾਅਦ ਇਹ ਪਖੰਡੀ ਤੁਹਾਡਾ ਸਭ ਕੁਝ ਲੁੱਟ ਕੇ ਫਰਾਰ ਹੋ ਜਾਂਦੇ ਨੇ। ਫਿਰ ਨਾ ਤਾਂ ਇਹ ਪਖੰਡੀ ਲੱਭਦੇ ਨੇ ਤੇ ਨਾ ਹੀ ਤੁਹਾਡਾ ਵੇਚਿਆ ਹੋਇਆ ਸਮਾਨ ਵਾਪਿਸ ਹੁੰਦਾ। ਸੋ ਲੋੜ ਹੈ ਲੋਕਾਂ ਨੂੰ ਵੀ ਸੁਚੇਤ ਹੋਣ ਦੀ, ਅੰਧ ਵਿਸ਼ਵਾਸ ਤੋਂ ਦੂਰ ਹੋਣ ਦੀ। Bureau report, Chhankata news.